Ardaas film ਆਈ, ardaas film ਦੇ ਵਿੱਚ ਬਹੁਤ ਬੰਦਿਆਂ ਦੇ ਫੋਨ ਵੀ ਆਏ ਵੀ ਬਾਈ ਯਾਰ ਤੂੰ ardaas film ਦਾ ਪ੍ਰੀਮੀਅਰ ਸੀਗਾ ਚੰਡੀਗੜ੍ਹ, ਤੂੰ ਕਿਉਂ ਦੇਖਣ ਗਿਆ ਯਾਰ, ਇਹ ਤਾਂ ਯਾਰ ਨਚਾਰ ਨੇ ਯਾਰ, ਇਹ ਇੱਥੇ ਕਰਮਜੀਤ ਅਨਮੋਲ ਜਦੋਂ ਖੜ੍ਹਾ ਹੋਇਆ ਆਪਣਾ ਫਰੀਦਕੋਟ ਤੋਂ, ਉਹਦੇ ਹੱਕ 'ਚ ਆ ਗਈ ਸੀ। ਮੈਂ ਦੁਬਾਰਾ ਫਿਰ ਕਹਿਣਾ ਵੀ ਇੰਨੀ ਇੰਨੀ ਸੋਚ ਨੂੰ ਤੁਸੀਂ ਸੁੰਗੇੜੋ ਨਾ, ਇੰਨਾ ਤੁਸੀਂ ਦਾਇਰਾ ਤੰਗ ਨਾ ਕਰੋ ਕਿ ਅਸੀਂ ਉਹਦੇ 'ਚ ਕੁਛ ਸਮਾ ਹੀ ਨਾ ਸਕੇ। ਮੈਂ ਫਿਲਮਾਂ ਦੀ ਗੱਲ ਕਰਦਾ, ਚਲੋ ਆਪਾਂ ਸਾਰੇ ਬੰਦੇ, ਕਿਹੜਾ ਬੰਦਾ ਇੱਥੇ ਸੰਪੂਰਨ ਆ? ਸਾਰੇ ਬੰਦਿਆਂ 'ਚ ਹੀ ਕਮੀਆਂ ਪੇਸ਼ੀਆਂ ਘਾਟਾਂ ਹੈਗੀਆਂ ਨੇ। ਫਿਲਮਾਂ ਦੀ ਮੈਂ ਜੇ ਗੱਲ ਕਰਾਂ, ਚਲੋ ardaas film ਮੈਂ ਫੇਰ ਕਹਿਣਾ ਦੇਖਣ ਯੋਗ ਫਿਲਮ ਹੈ, ਇੱਕ ਨਹੀਂ ਹਜ਼ਾਰ ਤਰ੍ਹਾਂ ਦੇ ਸੁਨੇਹੇ ਨੇ ਉਹ ਫਿਲਮ ਦੇ ਵਿੱਚ। ਅੱਜ ਦੇ ਸਮੇਂ ਦੇ ਵਿੱਚ ਜੇ ਤੁਹਾਡੇ ਆਉਣ ਵਾਲੀ ਪੀੜ੍ਹੀ ਨੂੰ, ਤੁਹਾਡੇ ਜਵਾਕਾਂ ਨੂੰ, ਉਹ ਚਾਹੇ ਬਾਹਰ ਨੇ ਚਾਹੇ ਇੱਥੇ ਨੇ, ਤੁਹਾਡੇ ਇਤਿਹਾਸ ਨਾਲ ਕੋਈ ਚੀਜ਼ ਜੋੜ ਰਹੀ ਆ, ਤੁਹਾਡੀ ਬੋਲੀ ਨਾਲ ਜੋੜ ਰਹੀ ਆ, ਤੁਹਾਡੇ ਸਾਹਿਤ ਨਾਲ ਜੋੜ ਰਹੀ ਹੈ, ਤੁਹਾਡੇ ਸੱਭਿਆਚਾਰ ਨਾਲ ਕੋਈ ਚੀਜ਼ਾਂ ਜੋੜ ਰਹੀਆਂ ਨਾ, ਉਹ ਤੁਹਾਡੇ ਕੋਲੇ ਗੀਤ ਅਤੇ ਫਿਲਮਾਂ ਹੀ ਨੇ। ਇਤਿਹਾਸ ਦੀਆਂ ਕਿਤਾਬਾਂ ਆਪਾਂ ਘਰਾਂ 'ਚੋਂ ਤਾਂ ਖਤਮ ਹੀ ਕਰਤੀਆਂ, ਕਿਹਦੇ ਘਰਾਂ 'ਚ ਕਿਤਾਬਾਂ ਆਪਾਂ ਪੜ੍ਹਨ ਦਾ ਮਾਹੌਲ ਹੀ ਹੈ ਨਹੀਂ ਗਾ। ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚੋਂ ਇਹਨਾਂ ਨੇ ਸਿਲੇਬਸ ਹੀ ਇਹੋ ਜਿਹਾ ਪਾਤਾ ਕਿ ਇਤਿਹਾਸ ਹੀ ਆਪਣਾ ਬਦਲਤਾ, ਉਹ ਢਾਡੀ ਕਵੀਸ਼ਰ ਵਾਲਾ ਜ਼ਮਾਨਾ ਹੀ ਲੱਦ ਗਿਆ। ਸਾਡੇ ਕੋਲੇ ਇਹੀ ਜਰੀਆ ਬਚਿਆ ਵੀ ਜੇ ਅਸੀਂ ਆਪਣੇ ਜਵਾਕਾਂ ਨੂੰ ਕਿਸੇ ਇਤਿਹਾਸ ਨਾਲ ਜੋੜਨਾ, ਆਪਣੀ ਬੋਲੀ ਵਿਰਸੇ ਨਾਲ ਜੋੜਨਾ। ਹੁਣ ਬੋਲੀ ਦੀ ਗੱਲ ਜੇ ਆਪਾਂ ਕਰਦੇ, ਜਿਹੜੇ ਬਾਹਰਲੇ ਜੰਪਲ ਜਵਾਕ ਨੇ ਜੋ ਬੋਲੀ ਨਾਲ ਜੁੜੇ ਆ ਤਾਂ ਸ਼ਾਇਦ ਗੀਤਾਂ ਜਾਂ ਫਿਲਮਾਂ ਕਰਕੇ ਜੁੜੇ ਆ। ਠੀਕ ਆ, ਆਪਾਂ ਕਿਹੜਾ ਸੋਲਾਂ ਕਲਾਂ ਸੰਪੂਰਨ ਆ ਯਾਰ, ਹਰ ਬੰਦੇ 'ਚ ਕਮੀਆਂ ਘਾਟਾਂ ਕਲਾਕਾਰਾਂ 'ਚ ਵੀ ਹੋਣਗੀਆਂ, ਸਾਡੇ 'ਚ ਵੀ ਹੋਣਗੀਆਂ। ਹਰ ਗੱਲ ਨੂੰ ਨਾ ਆਪਾਂ ਐਂ ਸੋਚਦਾ ਵੀ ਨਹੀਂ ਲੀਹ ਖਿੱਚ ਦਿੰਦੇ ਆ, ਲੀਹ ਖਿੱਚ ਕੇ ਨਹੀਂ ਕਦੇ ਵੀ ਗੱਲ ਚੱਲਦੀ ਹੁੰਦੀ, ਲੀਹਾਂ ਨਾ ਖਿੱਚੋ। ਆਪਾਂ ਨੂੰ ਇਹਨੂੰ ਸੋਚਣ ਸਮਝਣ ਦੀ ਲੋੜ ਹੈ ਵੀ ਜਿਹੜਾ ਬੰਦਾ ਸਾਡੇ ਸਮਾਜ ਲਈ, ਪੰਜਾਬ ਲਈ, ਕੌਮ ਲਈ ਜਿੰਨਾ ਕੁ ਯੋਗਦਾਨ ਪਾ ਰਿਹਾ, ਪਾਉਣ ਦਿਓ, ਆਪਾਂ ਉਹਨੂੰ ਵੀ ਨਕਾਰਦੇ ਹਾਂ। ਜਾਂ ਫਿਰ ਆਪਾਂ ਐਂ ਕਰਕੇ ਨਾ ਫਿਰ ਆਪਾਂ ਕੁਛ ਬਣਾ ਸਕਦੇ ਹਾਂ, ਜਦੋਂ ਫਿਰ ਆਪਾਂ ਆਪਾਂ ਕੋਈ ਆਪਦਾ ਹੀ ਕੋਈ ਕਲਾਕਾਰ ਲਿਆ ਕੇ, ਕੋਈ ਡਾਇਰੈਕਟਰ ਲਿਆ ਕੇ, ਕੋਈ ਪ੍ਰੋਡਿਊਸਰ ਲਿਆ ਕੇ ਉਹੋ ਜਿਹੀ ਫਿਲਮ ਬਣਾ ਦਿਓ।
ਹੂੰ ਨਾਲੇ ਜਦੋਂ ਤੁਸੀਂ ਫਿਲਮ ਦੇਖਣ ਗਏ, ਲੱਖੇ ਇਹ ਵੀ ਕਹਿੰਦੇ ਸੀ ਉਹਦੇ ਵਿੱਚ ਕਿ ਤੋੜ ਮਰੋੜ ਕੇ ਪੇਸ਼ ਕੀਤੀ ਗਈ ਗੁਰਬਾਣੀ ਦੀਆਂ ਤੁਕਾਂ। ਇੱਕ ਵੀਡੀਓ ਵੇਖੀ ਨੇ ਕਿ ਲੱਖੇ ਤੁਸੀਂ ਜਾਣਾ ਨਹੀਂ ਸੀ ਉੱਥੇ, ਤੁਸੀਂ ਬੋਲਣਾ ਸੀ।
ਨਹੀਂ, ਉਹ ਤਾਂ ਜੇ ਦੇਖੋ ਕੋਈ ਤੋੜ ਮਰੋੜ ਕੇ ਮੈਨੂੰ ਨਹੀਂ ਲੱਗਿਆ ਕਦੇ ਪੇਸ਼ ਹੋਇਆ ਕੋਈ। ਚਲੋ ਜੇ ਹੋਇਆ ਹੋਊ ਤਾਂ ਉਹ ਉਹ ਤਾਂ ਸ਼ਿਕਾਇਤ ਤੁਸੀਂ ਕਰ ਦਿਓ ਅਕਾਲ ਤਖਤ ਸਾਹਿਬ ਦੇ ਉੱਤੇ, ਸ਼ਿਕਾਇਤ ਜਾਊਗੀ, ਉਹ ਜਵਾਬ ਦੇਣਗੇ। ਮੈਨੂੰ ਨਹੀਂ ਲੱਗਦਾ ਵੀ ਇਸ ਤਰ੍ਹਾਂ ਦੀ ਗਲਤੀ, ਮੈਂ ਜਿੰਨਾ ਕਿ ਫਿਲਮ ਨੂੰ ਦੋ ਵਾਰੀ ਦੇਖਿਆ ਮੈਂ, ਤਾਂ ਮੈਨੂੰ ਨਹੀਂ ਲੱਗਿਆ ਵੀ ਕਿਤੇ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਕੁਤਾਹੀ ਕੀਤੀ ਹੈ। ਪਰ ਯਾਰ ਇੰਨਾ ਇੰਨਾ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਨਹੀਂ ਯਾਰ ਆਪਾਂ ਤਾਂ ਪਹਿਲਾਂ ਹੀ ਬਹੁਤ ਧੜਿਆਂ 'ਚ ਵੰਡੇ ਪਏ ਹਾਂ।
ਬਹੁਤ ਪਾਸੇ ਆਪਣੇ ਮੂੰਹ ਆ, ਬੜੇ ਖਿਲਾਰੇ ਨੇ ਆਪਣੇ 'ਚ, ਬੜੇ ਵਖਰੇਵੇਂ ਨੇ, ਐਵੇਂ ਅਸੀਂ ਕੰਧਾਂ ਕੱਢੀ ਬੈਠੇ ਆ ਬਿਨਾਂ ਗੱਲ ਤੋਂ, ਉਹਦੇ ਨਾਲ ਨਹੀਂ ਮੇਰੀ, ਇਹਦੇ ਨਾਲ ਨਹੀਂ। ਨਹੀਂ ਯਾਰ, ਅੱਜ ਤਾਂ ਸਾਨੂੰ ਸਿਰ ਜੋੜਨ ਦੀ ਲੋੜ ਆ, ਇਕੱਠੇ ਹੋਣ ਦੀ ਲੋੜ ਆ। ਠੀਕ ਆ, ਸਾਡੇ ਹਜ਼ਾਰਾਂ ਹੁਣ ਮਾਲੀ ਵਾਲੀ ਗੱਲ ਤੇ ਇਹੀ ਗੱਲ ਮੈਂ ਕਰਦਾ ਸੀ ਹਨਾ, ਮੈਂ ਕਹਿੰਦਾ ਫਿਰ ਮੈਂ ਫਿਰ ਤਾਂ ਅਸੀਂ ਯਾਰ ਉਹ ਗੱਲ ਆ ਵੀ ਅਸੀਂ ਇਨਸਾਨ ਨਹੀਂ ਹੈਗੇ। ਮੈਂ ਜਿਵੇਂ ਚੀ ਗਵੇਰੇ ਨੇ ਕਿਤੇ ਕਿਹਾ ਸੀ, ਕਹਿੰਦਾ ਵੀ ਦੁਨੀਆ ਦੇ ਉੱਤੇ ਜਦੋਂ ਕਿਤੇ ਵੀ ਕਿਸੇ ਮਨੁੱਖਤਾ ਦਾ ਘਾਣ ਹੁੰਦਾ ਤਾਂ ਤੁਹਾਡੇ ਅੰਦਰੋਂ ਚੀਸ ਉੱਠਣੀ ਚਾਹੀਦੀ ਹੈ। ਇਹ ਨਾ ਸੋਚਿਆ ਜਾਵੇ ਵੀ ਉਹ ਫਲਾਨੀ ਕੌਮ ਹੈ, ਉਹ ਫਲਾਨੇ ਧਰਮ ਦਾ ਬੰਦਾ, ਉਹ ਮੇਰੇ ਦੁਸ਼ਮਣ ਦਾ, ਉਹਨਾਂ ਨਹੀਂ। ਤੁਹਾਡਾ ਇਨਸਾਨ ਜਿਹੜਾ ਹੋਣਾ ਇੱਥੋਂ ਹੀ ਦਰਸਾਉਂਦਾ ਕਿ ਤੁਸੀਂ ਮਨੁੱਖਤਾ ਤੇ ਹੁੰਦੇ, ਇਸ ਕਾਇਨਾਤ ਦੇ ਉੱਤੇ ਹੁੰਦੇ ਕਿਸੇ ਜ਼ੁਲਮ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਹੋ। ਇਹੀ ਇਨਸਾਨੀਅਤ ਦੀ ਨਿਸ਼ਾਨੀ ਹੁੰਦੀ ਹੈ। ਸੋ ਇਸ ਕਰਕੇ ਸਾਨੂੰ ਇਹ ਨਹੀਂ ਯਾਰ ਸੋਚਣਾ ਚਾਹੀਦਾ ਵੀ ਸਾਡੀ ਫਲਾਣੇ ਨਾਲ ਨਹੀਂ, ਸਾਡੀ ਧਮਕ ਨਹੀਂ ਯਾਰ ਆਪਾਂ।